ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇੱਕ ਜ਼ਰੂਰੀ ਬੇਨਤੀ ਕਰਨੀ ਆ। ਅਸੀਂ ਇਸ ਟਾਈਮ ਖੜ੍ਹੇ ਹਾਂ ਪਿੰਡ ਝੰਜੀਆਂ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਤਲਵੰਡੀ ਭਾਈ। ਤੇ ਇੱਥੇ ਇੱਕ ਸਾਨੂੰ ਪਰਿਵਾਰ ਮਿਲਿਆ ਸੀ, ਬਹੁਤ ਜ਼ਿਆਦਾ ਗਰੀਬ ਪਰਿਵਾਰ ਆ। ਤੁਸੀਂ ਦੇਖ ਸਕਦੇ ਹੋ ਘਰ ਦੇ ਹਾਲਾਤ ਔਰ ਬੱਚੇ ਦਾ ਤੁਸੀਂ ਵੇਖ ਸਕਦੇ ਹੋ, ਬੱਚੀ ਆ ਜਿਹੜੀ ਉਹ 7-8 ਸਾਲ ਦੀ ਕਹਿ ਸਕਦੇ ਹਾਂ ਆਪਾਂ। ਔਰ ਜਿਹੜੇ ਘਰ ਦੇ ਹਾਲਾਤ ਬਹੁਤ ਜ਼ਿਆਦਾ ਨਾਜ਼ੁਕ ਬਣੇ ਹੋਏ ਆ। ਸਾਡੇ ਇੱਕ ਸੱਜਣ ਨੇ ਲੰਘਦਾ ਇੱਥੇ ਇਹ ਘਰ ਦੇ ਜਿਹੜੇ ਹਾਲਾਤ ਦੇਖੇ ਸੀ ਤੇ ਉਹਨੇ ਜਿਹੜਾ ਰਾਬਤਾ ਕਾਇਮ ਕੀਤਾ। ਆਪਾਂ ਪਰਿਵਾਰ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਦੋਵੇਂ ਮਾਵਾਂ ਧੀਆਂ ਜਿਹੜੀਆਂ ਇੱਥੇ ਰਹਿ ਰਹੀਆਂ, ਨਾ ਉਹਨਾਂ ਦਾ ਕੋਈ ਮਾਂ ਬਾਪ ਹੈ, ਨਾ ਨਾਨਾ ਨਾਨੀ, ਨਾ ਦਾਦਾ ਦਾਦੀ, ਤੇ ਬਿਲਕੁਲ ਵੀ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਇਸ ਟਾਈਮ ਵਿਚਾਰੇ ਬਹੁਤ ਜ਼ਿਆਦਾ ਲੋੜ ਤੋਂ ਵੱਧ ਗਰੀਬ ਹੈ। ਤੇ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜੇ ਦਾਨੀ ਸੱਜਣ, ਉਹ ਭਾਵੇਂ ਪਿੰਡਾਂ ਦੇ ਹੋਣ, ਭਾਵੇਂ NRI ਹੋਣ, ਇਹੋ ਜਿਹੇ ਪਰਿਵਾਰਾਂ ਦੀ ਜ਼ਰੂਰ ਮਦਦ ਕੀਤੀ ਜਾਵੇ ਤਾਂ ਜੋ ਹਰੇਕ ਬੰਦਾ ਇਸ ਪੰਜਾਬ ਦੀ ਧਰਤੀ ਤੇ ਕੋਈ ਭੁੱਖਾ ਨਾ ਸੌਂ ਸਕੇ, ਬਿਨਾਂ ਛੱਤ ਤੋਂ ਨਾ ਸੌਂ ਸਕੇ। ਕਿਉਂਕਿ ਹੁਣ ਬਾਰਿਸ਼ਾਂ ਦਾ ਟਾਈਮ ਆ, ਅਸੀਂ ਤੁਹਾਨੂੰ ਦਿਖਾਉਂਦੇ ਆ ਵੀ ਘਰ ਦੀ ਜਿਹੜੇ ਛੱਤ ਆ ਉਹ ਬਿਲਕੁਲ ਡਿੱਗਣ ਵਾਲੀ ਆ। ਤੇ ਜਿਹੜੀ ਬੱਚੀ ਆ ਸਕੂਲੋਂ ਆ ਕੇ ਇਕੱਲੀ ਘਰ ਦੇ ਵਿੱਚ ਰਹਿੰਦੀ ਹੈ, ਇਸ ਕਮਰੇ ਦੇ ਵਿੱਚ ਰਹਿੰਦੀ ਹੈ। ਤੇ ਛੱਤ ਆ ਜਿਹੜੀ ਬਿਲਕੁਲ ਜਦੋਂ ਮਰਜ਼ੀ ਡਿੱਗ ਸਕਦੀ ਆ, ਜਿਹੜੇ ਬਾਲਿਆਂ ਦੀ ਹਾਲਤ ਆ ਜਿਹੜੀ ਬਿਲਕੁਲ ਨਾਜ਼ੁਕ ਆ। ਤੇ ਇਹ ਜਿਹੜਾ ਬੈੱਡ ਲੱਗਾ ਹੋਇਆ, ਅੱਜ ਮੰਜਾ ਬਿਸਤਰਾ ਜੋ ਵੀ ਹੈ, ਭਾਜੀ ਦਿਖਾਇਓ ਬਿਸਤਰਾ। ਤੇ ਇੱਥੇ ਹੀ ਇਹ ਮਾਵਾਂ ਧੀਆਂ ਪੈਂਦੀਆਂ, ਬੱਚੀ ਇਕੱਲੀ ਖੇਡਦੀ ਹੈ ਇੱਥੇ। ਜਿਹੜਾ ਰਸੋਈ ਦਾ ਸਿਲੰਡਰ ਵਗੈਰਾ ਉਹ ਵੀ ਇੱਥੇ ਹੀ ਹੈ, ਯਾਨੀ ਕਿ ਕਿਸੇ ਵੇਲੇ ਕੋਈ ਵੀ ਅਣਸੁਖਾਵੀਂ ਜਿਹੜੀ ਘਟਨਾ ਉਹ ਵਾਪਰ ਸਕਦੀ ਹੈ। ਤਾਂ ਮੈਂ ਇੱਕ ਵਾਰੀ ਪਰਿਵਾਰ ਨਾਲ ਵੀ ਅਸੀਂ ਗੱਲਬਾਤ ਕਰਾਉਂਦੇ ਹਾਂ ਤੁਹਾਡੀ।
ਨਹੀਂ, ਪਹਿਲਾਂ ਇੱਧਰ ਵੀ ਸਾਰੇ ਜਾਓ।
ਅਸੀਂ ਪਰਿਵਾਰ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਹਾਂ, ਜਿਹੜੇ ਇਸ ਘਰ ਦੇ ਵਿੱਚ ਦੋਵੇਂ ਮਾਵਾਂ ਧੀਆਂ ਮਤਲਬ ਰਹਿੰਦੀਆਂ। ਤੇ ਮੈਂ ਸੰਗਤ ਨੂੰ ਬੇਨਤੀ ਕਰੂੰਗਾ ਵੀ ਜਿੰਨਾ ਵੀ ਵੱਧ ਚੜ੍ਹ ਕੇ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ, ਇਹਨਾਂ ਦਾ ਜਿਹੜਾ ਘਰ ਆ, ਛੱਤ ਤਾਂ ਬਹੁਤ ਜ਼ਰੂਰੀ ਆ ਜਿਹੜੀ ਵਿਖਾਈ ਜਾਵੇ, ਇਹਨਾਂ ਦਾ ਘਰ ਬਣ ਸਕੇ ਤੇ ਪੰਜੀ ਪੰਜੀ ਦੇ ਨਾਲ ਜਿਹੜਾ ਘਰ-ਬਾਰ ਉਹ ਬਣ ਜਾਂਦਾ ਹੈ। ਬਹੁਤ ਜ਼ਰੂਰਤਮੰਦ ਪਰਿਵਾਰ ਹੈ ਤੇ ਇਹੋ ਜਿਹੇ ਪਰਿਵਾਰਾਂ ਦੀ ਮਦਦ ਕਰਨ ਲਈ ਸਾਨੂੰ ਅੱਗੇ ਆਉਣਾ ਚਾਹੀਦਾ ਹੈ, ਕਿਉਂਕਿ ਸਾਡੇ ਪੰਜਾਬੀ ਆ, ਪੰਜਾਬ ਧਰਤੀ ਆ ਜਿਹੜੀ ਗੁਰੂਆਂ ਦੀ ਧਰਤੀ ਆ, ਤੇ ਪੰਜਾਬ ਦੀ ਧਰਤੀ ਤੇ ਕੋਈ ਭੁੱਖਾ ਨਹੀਂ ਸੌਣਾ ਚਾਹੀਦਾ ਤੇ ਬਿਨਾਂ ਕੋਈ ਛੱਤ ਤੋਂ ਨਹੀਂ ਹੋਣਾ ਚਾਹੀਦਾ। ਇਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਸੱਚੇ ਪਾਤਸ਼ਾਹ ਦੀ ਕਿਰਪਾ ਹੈ ਪੰਜਾਬੀਆਂ ਤੇ। ਤੇ ਜਦੋਂ ਇਹੋ ਜਿਹੇ ਪਰਿਵਾਰ ਨੂੰ ਕਿਤੇ ਮਿਲਦੇ ਆ ਤਾਂ ਫਿਰ ਸਾਨੂੰ ਬਹੁਤ ਦੁੱਖ ਲੱਗਦਾ ਹੈ। ਤੇ ਆਓ ਹੁਣ ਅਸੀਂ ਪਰਿਵਾਰ ਨਾਲ ਗੱਲਬਾਤ ਕਰਾਉਂਦੇ ਹਾਂ। ਇਹ ਤੁਸੀਂ ਦੇਖ ਸਕਦੇ ਹੋ ਬੱਚੀ ਆ ਛੋਟੀ ਜਿਹੀ, ਜਿਹੜੀ ਤੁਹਾਨੂੰ ਕਮਰੇ ਦੀ ਪਹਿਲਾਂ ਮੈਂ ਹਾਲਾਤ ਦਿਖਾਏ ਆ ਵੀ ਜਿਹੜੇ ਘਰ ਦੇ ਹਾਲਾਤ ਕਿੱਦਾਂ ਦੇ ਆ। ਦੋਵੇਂ ਮਾਵਾਂ ਧੀਆਂ ਰਹਿੰਦੀਆਂ ਤੇ ਘਰ ਵਾਲੇ ਦੀ ਵੀ ਮੌਤ ਹੋ ਚੁੱਕੀ ਆ ਵਿਚਾਰੀ, ਇਹ ਕੰਮ ਧੰਦਾ ਕਰਦੀ ਆ ਤੇ ਬੇਟੀ ਇਕੱਲੀ ਰਹਿੰਦੀ ਇੱਥੇ ਬਾਅਦ ਦੇ ਵਿੱਚ।
ਹਾਂ, ਤੇ ਹਾਂਜੀ।
ਪਤੀ ਦੀ ਡੈਥ ਹੋ ਗਈ ਆ।
ਹਾਂਜੀ।
ਪਤੀ ਦੀ ਡੈਥ ਹੋ ਗਈ ਆ ਤੇ ਨਾ ਕੋਈ ਪਿੱਛੇ ਭੈਣ ਭਰਾ ਏ, ਨਾ ਕੋਈ ਵੀ, ਨਾ ਕੋਈ ਸੱਸ, ਨਾ ਕੋਈ ਸਹੁਰਾ। ਸਾਡੀ ਵੱਧ ਤੋਂ ਵੱਧ ਪਲੀਜ਼ ਹੈਲਪ ਕਰੀ ਜਾਵੇ।
ਅਸੀਂ ਤੁਹਾਡੇ ਨਾਲ ਬੱਚੀ ਦੀ ਵੀ ਗੱਲਬਾਤ ਕਰਾਉਂਦੇ ਹਾਂ, ਕਿਉਂਕਿ ਇਹੋ ਜਿਹੇ ਚਿਹਰੇ ਬੱਚਿਆਂ ਦੇ ਜਿਹੜੇ ਹੁੰਦੇ, ਬੱਚਿਆਂ ਨੂੰ ਗਰੀਬੀ ਅਮੀਰੀ ਨਾਲ ਨਹੀਂ ਲੈ ਕੇ ਜਾਂਦੇ। ਬੱਚਿਆਂ ਦਾ ਜਿਹੜਾ ਬਚਪਨ ਹੁੰਦਾ, ਉਹਨਾਂ ਨੂੰ ਹੁੰਦੀ ਉਮੀਦ ਹੁੰਦੀ ਕਿ ਅਸੀਂ ਵਧੀਆ, ਹਰ ਇੱਕ ਚੀਜ਼ ਦੀ ਬੱਚੇ ਨੂੰ ਜ਼ਰੂਰਤ ਹੁੰਦੀ ਹੈ, ਤੇ ਜਦੋਂ ਉਹਨੂੰ ਕੋਈ ਦੇਣ ਵਾਲਾ ਕੁਝ ਨਾ ਹੋਵੇ ਇੱਕ ਨਹੀਂ, ਤੇ ਫਿਰ ਬੱਚਾ ਉਹ ਜ਼ਿੰਦਗੀ ਉਸ ਹਿਸਾਬ ਨਾਲ ਗੁਜ਼ਾਰਦਾ। ਬੱਚੇ, ਕੀ ਨਾਮ ਆ ਤੁਹਾਡਾ?
ਅੰਕਲ ਜੀ, ਮੇਰਾ ਨਾਮ ਮੰਨਤ ਆ ਤੇ ਮੈਂ ਥਰਡ ਕਲਾਸ 'ਚ ਪੜ੍ਹਦੀ ਹਾਂ।
ਠੀਕ ਹੈ। ਤੇ ਪੁੱਤ, ਇੱਥੇ ਫਿਰ ਇਕੱਲੇ ਹੀ ਰਹਿੰਦੇ ਤੁਸੀਂ?
ਹਾਂਜੀ, ਮੇਰੀ ਮੰਮਾ ਕੰਮ ਤੇ ਜਾਂਦੇ ਹੁੰਦੇ, ਮੈਂ ਸਕੂਲੋਂ ਆ ਕੇ ਇੱਥੇ ਇਕੱਲੀ ਰਹਿੰਦੀ ਹੁੰਦੀ ਹਾਂ। ਨਾ ਹੀ ਮੇਰੇ ਪਾਪਾ ਹੈਗੇ, ਨਾ ਮੇਰਾ ਕੋਈ ਭਰਾ ਹੈਗਾ ਵਾ।
ਅੱਛਾ, ਤੇ ਤੁਹਾਨੂੰ ਹੁਣ ਤੁਸੀਂ ਕੀ ਚਾਹੁੰਦੇ ਹੋ, ਤੁਹਾਨੂੰ ਕੋਲ ਕੀ ਮਿਲਣਾ ਚਾਹੀਦਾ ਪੁੱਤ ਤੁਹਾਨੂੰ?
ਅਸੀਂ ਚਾਹੁੰਦੇ ਹਾਂ ਕਿ ਸਾਡਾ ਘਰ ਸੋਹਣਾ ਬਣ ਜਾਏ, ਸਾਡਾ ਨਾਲੇ ਕਮਰਾ ਪੈ ਜਾਏ, ਨਾਲੇ ਸਾਡੇ ਬਾਥਰੂਮ ਵਧੀਆ ਬਣ ਜਾਣ।
ਠੀਕ ਹੈ। ਤੋ ਸੰਗਤ ਜੀ, ਹੱਥ ਜੋੜ ਕੇ ਬੇਨਤੀ ਹੈ, ਅਸੀਂ ਇਹਨਾਂ ਦਾ ਜਿਹੜਾ ਅਕਾਊਂਟ ਨੰਬਰ ਆ ਉਹ ਮੈਂਸ਼ਨ ਕਰਾਂਗੇ ਵੀਡੀਓ ਦੇ ਵਿੱਚ ਔਰ ਇਹਨਾਂ ਦਾ ਮੋਬਾਈਲ ਨੰਬਰ ਮੈਂਸ਼ਨ ਕਰਾਂਗੇ। ਕਿਸੇ ਵੀ ਦਾਨੀ ਸੱਜਣ ਨੇ ਇਹਨਾਂ ਨੂੰ ਕੋਈ ਸਹਾਇਤਾ ਭੇਜਣੀ ਆ ਤਾਂ ਹੱਥ ਜੋੜ ਕੇ ਬੇਨਤੀ ਕਿ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਜੋ ਇਹ ਬੱਚੀ ਦਾ ਆਉਣ ਵਾਲਾ ਭਵਿੱਖ ਚੰਗਾ ਬਣ ਸਕੇ। ਸੋ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਾਂ ਇਹਨਾਂ ਦਾ ਜਿਹੜਾ ਸਹਿਯੋਗ ਕਰੀਏ ਤਾਂ ਜੋ ਵਾਹਿਗੁਰੂ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ, ਹਾਂਜੀ। ਸੋ ਅੱਜ ਜਿਹੜੀ ਤਰੀਕ ਹੈਗੀ ਆ 3/7/2025। ਮੈਂ ਫਿਰ ਤੋਂ ਐਡਰੈਸ ਮੈਂਸ਼ਨ ਕਰ ਰਿਹਾ, ਪਿੰਡ ਝੰਜੀਆਂ, ਨੇੜੇ ਤਲਵੰਡੀ ਭਾਈ, ਡਿਸਟ੍ਰਿਕਟ ਫਿਰੋਜ਼ਪੁਰ। ਇਹ ਬਹੁਤ ਜ਼ਰੂਰਤਮੰਦ ਪਰਿਵਾਰ ਆ, ਹੱਥ ਜੋੜ ਕੇ ਬੇਨਤੀ ਕਿ ਇਹਨਾਂ ਦਾ ਵੱਧ ਤੋਂ ਵੱਧ ਜਿਹੜੀ ਮਦਦ ਕੀਤੀ ਜਾਵੇ ਤਾਂ ਜੋ ਇੱਕ ਇਹਨਾਂ ਨੂੰ ਵਧੀਆ ਘਰ ਮਿਲ ਸਕੇ ਤੇ ਵਧੀਆ ਜ਼ਿੰਦਗੀ ਬਤੀਤ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।